ਅੱਜ ਰਾਜਪੁਰਾ ਥਾਣੇ ਵਿੱਚ 9 ਪੀਓ ਅਰੈਸਟ ਕੀਤੇ ਨੇ, ਜਿਹੜੇ ਵੱਖ-ਵੱਖ ਮੁਕੱਦਮਿਆਂ ਵਿੱਚ ਪੀਓ ਕਰਾਰ ਹੋਏ ਆ। ਇਹ ਜੀ ਸਾਰੇ ਆਲ ਓਵਰ ਪਟਿਆਲੇ ਜ਼ਿਲ੍ਹੇ ਦੇ ਵਿੱਚ ਰੇਡਾਂ ਕੀਤੀਆਂ ਸੀਗੀਆਂ। ਕੋਈ ਰਾਜਪੁਰੇ ਦੇ, ਕੋਈ ਘਨੌਰ ਸਰਕਲ ਦੇ, ਕੋਈ ਬਨੂੜ ਦਾ, ਐਂ ਸਾਰੇ ਪਟਿਆਲੇ ਦੇ ਅੱਡ ਅੱਡ ਥਾਵਾਂ ਤੋਂ ਅਰੈਸਟ ਕੀਤੇ ਇਹਨਾਂ ਨੂੰ ਜੀ। ਅੱਜ ਇਹਨਾਂ ਦੀ ਅਰੈਸਟ ਪਾਈ ਜਾਊਗੀ। ਅਰੈਸਟ ਪਾਉਣ ਤੋਂ ਬਾਅਦ ਇਹਨਾਂ ਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿੱਤਾ ਜਾਊਗਾ।
ਰਾਜਪੁਰਾ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਪੁਲਿਸ ਨੇ 9 ਵੱਖ-ਵੱਖ ਮਾਮਲਿਆਂ ਦੇ ਵਿੱਚ ਅਦਾਲਤ ਵੱਲੋਂ ਭਗੌੜੇ ਐਲਾਨ ਕੀਤੇ ਗਏ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਹੁਣ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਇਸ ਦੀ ਜਾਣਕਾਰੀ ਜਿਹੜੀ ਹੈ ਥਾਣਾ ਸਿਟੀ ਦੇ ਐਸਐਚਓ ਪ੍ਰਿੰਸ ਪ੍ਰੀਤ ਭੱਟੀ ਨੇ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਵੱਖ-ਵੱਖ ਮਾਮਲਿਆਂ ਦੇ ਵਿੱਚ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ, ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ ਅਤੇ ਸਾਰੇ ਮੁਲਜ਼ਮ ਜਿਹੜੇ ਨੇ ਪਟਿਆਲਾ ਜ਼ਿਲ੍ਹੇ ਦੇ ਵੱਖ-ਵੱਖ ਸ਼ਹਿਰਾਂ, ਪਿੰਡਾਂ ਦੇ ਰਹਿਣ ਵਾਲੇ ਨੇ।
ਇਹ ਜੀ ਸਾਨੂੰ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਇਹਦੇ ਵਿੱਚ ਸਾਡੀ ਰਾਜਪੁਰਾ ਪੁਲਿਸ ਦੀ ਟੀਮ ਨੇ ਅਤੇ ਪਟਿਆਲੇ ਜ਼ਿਲ੍ਹੇ ਦੀ ਪੁਲਿਸ ਦੀ ਟੀਮ ਨੇ ਸਾਰਿਆਂ ਨੇ ਇਕੱਠੇ ਹੋ ਕੇ ਜੀ ਅੱਜ ਰਾਜਪੁਰਾ ਥਾਣੇ ਵਿੱਚ 9 ਪੀਓ ਅਰੈਸਟ ਕੀਤੇ ਨੇ, ਜਿਹੜੇ ਵੱਖ-ਵੱਖ ਮੁਕੱਦਮਿਆਂ ਵਿੱਚ ਪੀਓ ਕਰਾਰ ਹੋਏ ਹੋਏ ਨੇ।
ਕਿਹੜੇ ਕਿਹੜੇ ਮਾਮਲੇ ਨੇ ਇਹਨਾਂ ਦੇ?
ਇਹਨਾਂ ਤੇ ਅੱਡ ਅੱਡ ਮੁਕੱਦਮੇ ਦਰਜ ਨੇ ਜੀ। 138 ਦੀ ਕੰਪਲੇਂਟ ਦੇ ਦੂਜੇ ਸਾਰੇ ਮੁਕੱਦਮੇ ਦਰਜ ਨੇ ਜਿਹੜੇ। ਇਹ ਇੱਕ ਮੁਹਿੰਮ ਚਲਾਈ ਗਈ ਸੀਗੀ, ਉਹਦੇ ਤਹਿਤ ਅੱਜ 9 ਪੀਓ ਅਰੈਸਟ ਕੀਤੇ ਗਏ ਨੇ।
ਕਿੱਥੋਂ ਕਿੱਥੋਂ?
ਸਰ ਜੀ, ਕਿੰਨੀ ਕੁ ਦੇਰ ਤੋਂ ਪੀਓ ਸੀਗੇ ਜੀ?
ਕੋਈ ਅੱਡ ਅੱਡ ਟਾਈਮ ਨੇ ਜੀ ਸਾਰਿਆਂ ਦੇ। 9 ਪੀਓ ਨੇ, ਕੋਈ ਕਿਸੇ ਟਾਈਮ ਦਾ, ਕੋਈ ਪਹਿਲਾਂ ਦਾ, ਕੋਈ ਸਾਲ ਹੋ ਗਿਆ, ਕੁਛ।
ਕੋਈ ਸਰ ਇਸ ਤਰ੍ਹਾਂ ਦਾ ਵੀ ਹੈਗਾ ਜਿਹੜਾ ਪਹਿਲਾਂ ਪੀਓ ਰਿਹਾ ਹੋਵੇ, ਉਸ ਤੋਂ ਬਾਅਦ ਜ਼ਮਾਨਤ ਕਰਾ ਕੇ ਦੁਬਾਰਾ ਫਿਰ ਪੀਓ ਹੋ ਗਿਆ ਹੋਵੇ ਜੀ?
ਨਹੀਂ ਜੀ, ਇਹ ਫਸਟ ਵਾਰੀ ਦੇ ਨੇ ਜੀ।
ਇਹ ਫਸਟ ਵਾਰੀ ਦੇ ਆ?
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਜੀ ਸਾਰੇ ਆਲ ਓਵਰ ਪਟਿਆਲੇ ਜ਼ਿਲ੍ਹੇ ਦੇ ਵਿੱਚ ਰੇਡਾਂ ਕੀਤੀਆਂ ਸੀਗੀਆਂ। ਕੋਈ ਰਾਜਪੁਰੇ ਦੇ, ਕੋਈ ਘਨੌਰ ਸਰਕਲ ਦੇ, ਕੋਈ ਬਨੂੜ ਦਾ, ਐਂ ਸਾਰੇ ਪਟਿਆਲੇ ਦੇ ਅੱਡ ਅੱਡ ਥਾਵਾਂ ਤੋਂ ਅਰੈਸਟ ਕੀਤੇ ਗਏ ਨੇ।
ਇਹ ਸਾਰੇ ਰਾਜਪੁਰੇ ਕੋਰਟ ਨਾਲ ਰਿਲੇਟਡ ਸਾਰੇ ਜੀ?
ਹਾਂਜੀ, ਇਹ ਸਾਰੇ ਰਾਜਪੁਰੇ ਕੋਰਟ ਦੇ ਸਿਟੀ ਥਾਣੇ ਦੇ ਨੇ।
ਕਿਸ ਕਿਸ ਮੁੱਦੇ ਤੇ ਹੈਗੇ ਪੀਓ, ਕਿਸ ਕਿਸ ਕੇਸ ਵਿੱਚ ਹੈਗੇ?
ਕੋਈ
ਅੱਡ ਅੱਡ, ਜਿਵੇਂ ਮੈਂ ਪਹਿਲਾਂ ਦੱਸਿਆ ਜੀ, ਅੱਡ ਅੱਡ ਨੇ ਸਾਰੇ। ਇਹ ਕੋਈ 138 ਦੀ ਕੰਪਲੇਂਟ ਦੇ ਸਾਰੇ ਜੱਜ ਸਾਹਿਬ ਵੱਲੋਂ ਪੀਓ ਬਣਾਏ ਹੋਏ ਨੇ, ਉਹਨਾਂ ਨੂੰ ਅੱਜ ਅਰੈਸਟ ਕੀਤਾ ਗਿਆ ਜੀ।
ਸਰ, ਹੁਣ ਕੀ ਕਾਰਵਾਈ ਕਰ ਰਹੇ ਇਹਨਾਂ ਦੇ ਅੱਗੇ?
ਇਹਨਾਂ ਨੂੰ ਜੀ ਅੱਜ ਇਹਨਾਂ ਦੀ ਅਰੈਸਟ ਪਾਈ ਜਾਊਗੀ। ਅਰੈਸਟ ਪਾਉਣ ਤੋਂ ਬਾਅਦ ਇਹਨਾਂ ਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿੱਤਾ ਜਾਊਗਾ।
ਸਰ, ਹੋਰ ਕੁਝ ਕਹਿਣਾ ਚਾਹੁੰਦੇ ਹੋ?
ਕੋਈ ਰਿਕਵਰੀ ਵੀ ਹੋਈ ਹੈ? ਰਿਕਵਰੀ ਵੀ ਹੋਈ ਹੈ ਕੁਛ?
ਨਹੀਂ, ਰਿਕਵਰੀ ਨਹੀਂ ਜੀ, ਹਲੇ ਅਰੈਸਟ ਕੀਤੀ ਆ, ਬਾਕੀ ਰਿਮਾਂਡ ਲੈ ਕੇ ਫਿਰ ਅੱਗੇ ਕਾਰਵਾਈ ਕਰਾਂਗੇ।
ਸਰ, ਕੁਝ ਹੋਰ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹਾਂਗੇ ਜੀ, ਰਾਜਪੁਰਾ ਪੁਲਿਸ ਪੂਰੇ ਆਪਣੀ ਤਨਦੇਹੀ ਨਾਲ ਮਿਹਨਤ ਕਰ ਰਹੀ ਆ। ਹਰ ਪੱਖ 'ਚ ਅਸੀਂ ਮਿਹਨਤ ਕਰ ਰਹੇ ਹਾਂ ਆਪਣੀ। ਬਾਕੀ ਤੁਹਾਡੇ ਸਹਿਯੋਗ ਦੀ ਲੋੜ ਆ ਤਾਂ ਜੋ ਅਸੀਂ ਹੋਰ ਅੱਗੇ ਕ੍ਰਾਈਮ ਨੂੰ ਘਟਾ ਸਕੀਏ।